ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਵਿਸ਼ਾਲ ਅਤੇ ਖੁਸ਼ਹਾਲ ਰਾਜ ਤੇ ਰਾਜਾ ਅਜੇ ਪ੍ਰਤਾਪ ਦਾ ਰਾਜ ਸੀ। ਉਹਨਾਂ ਦੀ ਬਹਾਦਰੀ, ਪਰਾਕਰਮ ਅਤੇ ਨਿਆਂਕਾਰੀ ਸੁਭਾਅ ਦੀ ਗੂੰਜ ਚਾਰੇ ਦਿਸ਼ਾਵਾਂ ਵਿੱਚ ਫੈਲ ਚੁੱਕੀ ਸੀ। ਪਰਜਾ ਉਹਨਾਂ ਨੂੰ ਦੇਵਤਿਆਂ ਵਰਗਾ ਮੰਨਦੀ ਸੀ ਅਤੇ ਗੁਆਂਢੀ ਰਾਜ ਵੀ ਉਹਨਾਂ ਦੇ ਨਾਂ ਤੋਂ ਡਰਦੇ ਸਨ। ਪਰ ਸਮੇਂ ਦੇ ਨਾਲ ਇਹ ਜਸ ਅਤੇ ਸਤਿਕਾਰ ਰਾਜਾ ਲਈ ਮਾਣ ਨਹੀਂ, ਸਗੋਂ ਹੰਕਾਰ ਦਾ ਕਾਰਨ ਬਣਨ ਲੱਗਾ। ਹੌਲੀ-ਹੌਲੀ ਉਹਨਾਂ ਦੇ ਦਿਲ ਵਿੱਚ ਹੰਕਾਰ ਦੀਆਂ ਜੜ੍ਹਾਂ ਡੂੰਘੀਆਂ ਹੁੰਦੀਆਂ ਚਲੀਆਂ ਗਈਆਂ। ਹੁਣ ਉਹ ਖੁਦ ਨੂੰ ਅਜਿੱਤ ਸਮਝਣ ਲੱਗੇ ਸਨ ਅਤੇ ਉਹਨਾਂ ਨੂੰ ਵਿਸ਼ਵਾਸ ਸੀ ਕਿ ਉਹਨਾਂ ਦੀ ਸ਼ਕਤੀ ਦੇ ਅੱਗੇ ਕੋਈ ਟਿਕ ਨਹੀਂ ਸਕਦਾ। ਇਸੇ ਹੰਕਾਰ ਦੇ ਦਿਨਾਂ ਵਿੱਚ ਇੱਕ ਸਵੇਰ ਦਰਬਾਰ ਸਜਿਆ। ਰਾਜ ਮਹਿਲ ਦੀ ਸ਼ਾਨਦਾਰ ਸਭਾ ਵਿੱਚ ਮੰਤਰੀ ਹੌਲੀ-ਹੌਲੀ ਅੱਗੇ ਵਧਿਆ। ਉਸਨੇ ਹੱਥ ਜੋੜ ਕੇ ਡੂੰਘੀ ਨਿਮਰਤਾ ਨਾਲ ਕਿਹਾ, ਮਹਾਰਾਜ ਦੀ ਜੈ ਹੋਵੇ। ਗੁਆਂਢੀ ਰਾਜ ਵੱਲੋਂ ਸੁਨੇਹਾ ਆਇਆ ਹੈ, ਉੱਥੋਂ ਦੇ ਰਾਜੇ ਨੇ ਆਪਣੀ ਪੁੱਤਰੀ ਦੇ ਵਿਆਹ ਦਾ ਸੱਦਾ ਵੱਡੇ ਸਨਮਾਨ ਨਾਲ ਭੇਜਿਆ ਹੈ। ਦਰਬਾਰ ਵਿੱਚ ਸੰਨਾਟਾ ਛਾ ਗਿਆ। ਸਾਰਿਆਂ ਦੀ ਨਿਗਾਹਾਂ ਰਾਜੇ ਵੱਲ ਟਿਕ ਗਈਆਂ। ਅਜੇ ਪ੍ਰਤਾਪ ਹਲਕੀ ਜਿਹੇ ਹਾਸੇ ਨਾਲ ਸਿੰਘਾਸਨ ਤੇ ਪਿੱਛੇ ਢੋਅ ਲਾ ਕੇ ਬੈਠੇ ਅਤੇ ਬੋਲੇ, ਮੰਤਰੀ, ਸਾਡੇ ਕੋਲ ਇੰਨਾ ਸਮਾਂ ਕਿੱਥੇ ਹੈ ਕਿ ਅਸੀਂ ਛੋਟੇ-ਛੋਟੇ ਰਾਜਿਆਂ ਦੇ ਵਿਆਹ ਸਮਾਗਮਾਂ ਵਿੱਚ ਜਾਈਏ? ਸਾਡੀ ਮੌਜੂਦਗੀ ਉਹਨਾਂ ਦਾ ਮਾਣ ਵਧਾਏਗੀ, ਸਾਡਾ ਨਹੀਂ। ਮੰਤਰੀ ਨੇ ਮੂੰਹ ਸੁੰਗੜਦੇ ਹੋਏ ਗਹਿਰੀ ਚਿੰਤਾ ਪ੍ਰਗਟਾਈ। ਉਸਨੇ ਹੌਲੀ ਪਰ ਦ੍ਰਿੜ ਸੁਰ ਵਿੱਚ ਕਿਹਾ, ਮਹਾਰਾਜ, ਰਾਜਨੀਤੀ ਸਿਰਫ ਤਾਕਤ ਨਾਲ ਨਹੀਂ ਚੱਲਦੀ, ਸੰਬੰਧ ਨਿਭਾਉਣਾ ਵੀ ਓਨਾ ਹੀ ਜ਼ਰੂਰੀ ਹੁੰਦਾ ਹੈ। ਜੇਕਰ ਤੁਸੀਂ ਸੱਦਾ ਸਵੀਕਾਰ ਨਹੀਂ ਕੀਤਾ ਤਾਂ ਗੁਆਂਢੀ ਰਾਜ ਇਸ ਨੂੰ ਅਪਮਾਨ ਸਮਝਣਗੇ ਅਤੇ ਜੇ ਸੰਬੰਧ ਵਿਗੜੇ ਤਾਂ ਆਉਣ ਵਾਲੇ ਸਮੇਂ ਵਿੱਚ ਹਾਲਾਤ ਗੰਭੀਰ ਹੋ ਸਕਦੇ ਹਨ। ਰਾਜਾ ਅਚਾਨਕ ਠਹਾਕਾ ਮਾਰ ਕੇ ਹੱਸ ਪਏ। ਉਹਨਾਂ ਦੀ ਗੂੰਜਦੀ ਆਵਾਜ਼ ਪੂਰੇ ਦਰਬਾਰ ਵਿੱਚ ਫੈਲ ਗਈ। ਮੰਤਰੀ, ਤੂੰ ਵੀ ਅਜੀਬ ਗੱਲਾਂ ਕਰਦਾ ਹੈ। ਕੀ ਸਾਡੇ ਨਾ ਜਾਣ ਨਾਲ ਉਸ ਛੋਟੇ ਜਿਹੇ ਰਾਜ ਦੀ ਨੀਂਹ ਹਿੱਲ ਜਾਵੇਗੀ? ਬੋਲ, ਜੇ ਉਹਨਾਂ ਨੂੰ ਸਾਡਾ ਸਨਮਾਨ ਚਾਹੀਦਾ ਹੈ ਤਾਂ ਉਹਨਾਂ ਨੂੰ ਖੁਦ ਸਾਡੇ ਚਰਨਾਂ ਵਿੱਚ ਆ ਕੇ ਝੁਕਣਾ ਪਵੇਗਾ। ਅਸੀਂ ਉਹਨਾਂ ਦੇ ਉਤਸਵ ਵਿੱਚ ਜਾ ਕੇ ਆਪਣੀ ਸ਼ਾਨ ਕਦੇ ਵੀ ਘੱਟ ਨਹੀਂ ਕਰਾਂਗੇ। ਮੰਤਰੀ ਨੇ ਧੀਮੀ ਸੁਰ ਵਿੱਚ ਕਿਹਾ, ਮਹਾਰਾਜ, ਮੈਂ ਤੁਹਾਡੀ ਮਹਿਮਾ ਜਾਣਦਾ ਹਾਂ, ਪਰ ਦੁਸ਼ਮਣ ਬਣਨ ਵਿੱਚ ਸਮਾਂ ਨਹੀਂ ਲੱਗਦਾ। ਜੇਕਰ ਗੁਆਂਢੀ ਰਾਜ ਇੱਕ ਹੋ ਗਏ ਤਾਂ ਮੁਸ਼ਕਿਲ ਆ ਸਕਦੀ ਹੈ। ਰਾਜੇ ਨੇ ਮਾਣ ਨਾਲ ਕਿਹਾ, ਤਾਂ ਜੰਗ ਹੋਵੇਗੀ, ਚੰਗਾ ਰਹੇਗਾ। ਸਾਡੀ ਸੈਨਾ ਨੂੰ ਆਪਣੀ ਤਾਕਤ ਦਿਖਾਉਣ ਦਾ ਮੌਕਾ ਮਿਲੇਗਾ। ਅਤੇ ਜੋ ਰਾਜਾ ਸੋਚਦਾ ਹੈ ਕਿ ਅਜੇ ਪ੍ਰਤਾਪ ਨਾਲ ਵੈਰ ਲੈ ਕੇ ਬਚ ਜਾਵੇਗਾ, ਉਹ ਮੂਰਖ ਹੈ। ਉਹ ਮੂਰਖਾਂ ਦੇ ਸੁਪਨੇ ਵੇਖ ਰਿਹਾ ਹੈ। ਮੰਤਰੀ ਨੇ ਝੁੱਕ ਕੇ ਹੱਥ ਜੋੜਦਿਆਂ ਕਿਹਾ, ਮਹਾਰਾਜ ਦੀ ਇੱਛਾ ਸਭ ਤੋਂ ਉੱਪਰ ਹੈ। ਮੈਂ ਤੁਰੰਤ ਪੱਤਰ ਭੇਜਣ ਦਾ ਪ੍ਰਬੰਧ ਕਰਦਾ ਹਾਂ। ਰਾਜੇ ਨੇ ਆਦੇਸ਼ ਦਿੰਦੇ ਹੋਏ ਕਿਹਾ, ਪੱਤਰ ਵਿੱਚ ਸਪਸ਼ਟ ਲਿਖ ਦੇਣਾ ਕਿ ਅਜੇ ਪ੍ਰਤਾਪ ਨੂੰ ਅਜਿਹੇ ਸੱਦੇ ਸਵੀਕਾਰ ਕਰਨ ਦੀ ਲੋੜ ਨਹੀਂ ਹੈ। ਸੂਰਜ ਕਦੇ ਚੰਦਰਮਾ ਦੇ ਪ੍ਰਕਾਸ਼ ਵਿੱਚ ਚਮਕਣ ਨਹੀਂ ਜਾਂਦਾ। ਦਿਨ ਬੀਤਦੇ ਗਏ ਅਤੇ ਰਾਜੇ ਦਾ ਹੰਕਾਰ ਵਧਦਾ ਗਿਆ। ਮੰਤਰੀ ਇਹ ਸਭ ਦੇਖ ਕੇ ਮਨ ਹੀ ਮਨ ਚਿੰਤਿਤ ਰਹਿਣ ਲੱਗਾ, ਕਿਉਂਕਿ ਉਹ ਜਾਣਦਾ ਸੀ ਕਿ ਕਿਸੇ ਵੀ ਰਾਜੇ ਦਾ ਪਤਨ ਉਸ ਦੇ ਹੰਕਾਰ ਤੋਂ ਹੀ ਸ਼ੁਰੂ ਹੁੰਦਾ ਹੈ।
ਇਸੇ ਦੌਰਾਨ ਇੱਕ ਦਿਨ ਜਦੋਂ ਦਰਬਾਰ ਸਜਿਆ ਹੋਇਆ ਸੀ, ਅਚਾਨਕ ਇੱਕ ਬਿਰਧ ਸੰਤ ਅੰਦਰ ਆਏ। ਸ਼ਾਂਤ ਚਿਹਰੇ ਅਤੇ ਆਚਰਣ ਨਾਲ ਉਹ ਸਿੰਘਾਸਨ ਕੋਲ ਪਹੁੰਚੇ ਅਤੇ ਬੋਲੇ, "ਹੇ ਰਾਜਨ, ਤੁਹਾਡੇ ਪਰਾਕਰਮ ਅਤੇ ਸ਼ਕਤੀ ਦੀਆਂ ਅਨੇਕਾਂ ਕਹਾਣੀਆਂ ਸੁਣੀਆਂ ਨੇ ਮੈਂ। ਅੱਜ ਤੁਹਾਨੂੰ ਸਾਹਮਣੇ ਦੇਖ ਕੇ ਮੈਨੂੰ ਮਾਣ ਹੋ ਰਿਹਾ ਹੈ।" ਰਾਜਾ ਮੁਸਕਰਾਉਂਦੇ ਹੋਏ ਬੋਲੇ, "ਤੁਸੀਂ ਬਿਲਕੁਲ ਸਹੀ ਸੋਚਦੇ ਹੋ। ਮੈਂ ਸ਼ਕਤੀਸ਼ਾਲੀ ਅਤੇ ਬੁੱਧੀਮਾਨ ਰਾਜਾ ਹਾਂ। ਮੇਰੀ ਸ਼ਕਤੀ ਅਤੇ ਮੇਰੀ ਬੁੱਧੀ ਦੇ ਅੱਗੇ ਕੋਈ ਨਹੀਂ ਟਿਕ ਸਕਦਾ।" ਸੰਤ ਨੇ ਹਲਕੀ ਮੁਸਕਾਨ ਨਾਲ ਉੱਤਰ ਦਿੱਤਾ, "ਰਾਜਨ, ਅਜਿਹਾ ਤਾਂ ਸੰਭਵ ਨਹੀਂ ਹੈ। ਇਸ ਦੁਨੀਆ ਵਿੱਚ ਹਰ ਕਿਸੇ ਨੂੰ ਈਸ਼ਵਰ ਨੇ ਵਿਸ਼ੇਸ਼ ਸਮਰੱਥਾ ਦਿੱਤੀ ਹੈ। ਜ਼ਰੂਰ ਕੋਈ ਹੋਵੇਗਾ ਜੋ ਤੁਹਾਡੇ ਤੋਂ ਵੀ ਵੱਡਾ ਹੋਵੇਗਾ, ਕੋਈ ਅਜਿਹਾ ਜੋ ਤੁਹਾਡਾ ਵੀ ਰਾਜਾ ਹੋਵੇਗਾ। ਰਾਜੇ ਨੇ ਤਿੱਖੀ ਸੁਰ ਵਿੱਚ ਕਿਹਾ, "ਤੁਹਾਨੂੰ ਪਤਾ ਵੀ ਹੈ ਕਿ ਤੁਸੀਂ ਕੀ ਕਹਿ ਰਹੇ ਹੋ? ਰਾਜੇ ਦੇ ਸਾਹਮਣੇ ਇਸ ਪ੍ਰਕਾਰ ਦੀਆਂ ਗੱਲਾਂ ਠੀਕ ਨਹੀਂ ਲੱਗਦੀਆਂ।" ਸੰਤ ਨੇ ਗੰਭੀਰ ਸੁਰ ਵਿੱਚ ਕਿਹਾ, "ਠੀਕ ਹੈ ਰਾਜਨ, ਜੇਕਰ ਤੁਸੀਂ ਖੁਦ ਨੂੰ ਸਭ ਤੋਂ ਵੱਡਾ ਮੰਨਦੇ ਹੋ ਤਾਂ ਮੇਰੀ ਚੁਣੌਤੀ ਪ੍ਰਵਾਨ ਕਰੋ। ਜੇਕਰ ਤੁਸੀਂ ਇਸ ਨੂੰ ਪੂਰਾ ਕਰਦੇ ਹੋ ਤਾਂ ਮੈਂ ਮੰਨ ਲਵਾਂਗਾ ਕਿ ਅਸਲ ਵਿੱਚ ਤੁਹਾਡੇ ਤੋਂ ਵੱਡਾ ਕੋਈ ਨਹੀਂ ਹੈ। ਰਾਜੇ ਨੇ ਮਾਣ ਨਾਲ ਸਿਰ ਚੁੱਕ ਕੇ ਕਿਹਾ, "ਅਜੇ ਪ੍ਰਤਾਪ ਕਿਸੇ ਚੁਣੌਤੀ ਤੋਂ ਪਿੱਛੇ ਨਹੀਂ ਹਟਦਾ। ਮੈਂ ਤੁਹਾਡੀ ਚੁਣੌਤੀ ਨੂੰ ਸਵੀਕਾਰ ਕਰਦਾ ਹਾਂ, ਉਹ ਵੀ ਬਿਨਾਂ ਸੁਣੇ।" ਸੰਤ ਨੇ ਡੂੰਘਾ ਸਾਹ ਲੈ ਕੇ ਕਿਹਾ, "ਤਿੰਨ ਦਿਨਾਂ ਦੇ ਅੰਦਰ ਆਪਣੇ ਰਾਜ ਵਿੱਚੋਂ ਅਜਿਹੇ ਵਿਅਕਤੀ ਨੂੰ ਲੱਭ ਕੇ ਲੈ ਕੇ ਆਓ ਜੋ ਤੁਹਾਡੇ ਤੋਂ ਵੱਡਾ ਰਾਜਾ ਹੋਵੇ।" ਰਾਜੇ ਨੇ ਆਤਮ ਵਿਸ਼ਵਾਸ ਨਾਲ ਉੱਤਰ ਦਿੱਤਾ, "ਤੀਜੇ ਦਿਨ ਤੁਹਾਡੇ ਨਾਲ ਮਿਲਾਂਗਾ, ਰਿਸ਼ੀਵਰ।" ਸੰਤ ਮੁਸਕਰਾ ਕੇ ਰਾਜ ਦਰਬਾਰ ਤੋਂ ਬਾਹਰ ਚਲੇ ਗਏ। ਪਰ ਰਾਜਾ ਮਨ ਹੀ ਮਨ ਹੈਰਾਨ ਸਨ। ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਸੀ ਕਿ ਉਹਨਾਂ ਦੇ ਰਾਜ ਵਿੱਚ ਕੋਈ ਉਹਨਾਂ ਤੋਂ ਵੱਡਾ ਰਾਜਾ ਵੀ ਹੋ ਸਕਦਾ ਹੈ। ਫਿਰ ਵੀ ਚੁਣੌਤੀ ਸਵੀਕਾਰ ਕਰ ਚੁੱਕੇ ਸਨ, ਇਸ ਲਈ ਇਕੱਲੇ ਹੀ ਰਾਜ ਘੁੰਮਣ ਨਿਕਲ ਪਏ। ਪੂਰਾ ਪਹਿਲਾ ਦਿਨ ਗੁਜ਼ਰ ਗਿਆ, ਉਹਨਾਂ ਨੂੰ ਕੋਈ ਅਜਿਹਾ ਨਹੀਂ ਮਿਲਿਆ। ਦੂਜੇ ਦਿਨ ਵੀ ਉਹ ਪਿੰਡ-ਪਿੰਡ ਘੁੰਮਦੇ ਰਹੇ, ਮਗਰ ਹਰ ਪਾਸੇ ਪਰਜਾ ਉਹਨਾਂ ਦੇ ਨਾਮ ਦੇ ਜੈਕਾਰੇ ਲਗਾ ਰਹੀ ਸੀ। ਹੌਲੀ-ਹੌਲੀ ਉਹਨਾਂ ਦੇ ਅੰਦਰ ਬੇਚੈਨੀ ਵਧਣ ਲੱਗੀ। ਤੀਜੇ ਦਿਨ ਤੱਕ ਵੀ ਕੋਈ ਨਹੀਂ ਮਿਲਿਆ। ਹੁਣ ਉਹਨਾਂ ਦੇ ਮਨ ਵਿੱਚ ਸੰਤ ਪ੍ਰਤੀ ਗੁੱਸਾ ਉਮੜਨ ਲੱਗਾ। ਰਾਜਾ ਨੇ ਮਨ ਹੀ ਮਨ ਕਿਹਾ, "ਕੱਲ ਦਰਬਾਰ ਵਿੱਚ ਮੈਂ ਉਸ ਸੰਤ ਨੂੰ ਕਹਾਂਗਾ ਕਿ ਉਹ ਖੁਦ ਉਸ ਵਿਅਕਤੀ ਨੂੰ ਲੱਭ ਕੇ ਦਿਖਾਵੇ। ਜੇ ਨਹੀਂ ਦਿਖਾ ਸਕਿਆ ਤਾਂ ਮੈਂ ਉਸ ਨੂੰ ਸਭ ਦੇ ਸਾਹਮਣੇ ਸਜ਼ਾ ਦੇਵਾਂਗਾ ਅਤੇ ਉਹ ਸਜ਼ਾ ਤੁਹਾਨੂੰ ਭੁਗਤਣੀ ਪਵੇਗੀ। ਸੰਤ ਮੁਸਕਰਾਉਂਦੇ ਹੋਏ ਉੱਠੇ ਅਤੇ ਰਾਜੇ ਨੂੰ ਨਾਲ ਬਾਹਰ ਲੈ ਕੇ ਗਏ। ਉਹ ਮਹਿਲ ਤੋਂ ਦੂਰ ਪਿੰਡ ਵੱਲ ਗਏ। ਉੱਥੇ ਇੱਕ ਸਧਾਰਨ ਕਿਸਾਨ ਆਪਣੇ ਖੇਤ ਵਿੱਚ ਹਲ ਵਾਹ ਰਿਹਾ ਸੀ। ਉਸ ਦੇ ਕੱਪੜੇ ਮੈਲੇ ਸਨ, ਸਰੀਰ ਤੇ ਪਸੀਨੇ ਦੀਆਂ ਬੂੰਦਾਂ ਚਮਕ ਰਹੀਆਂ ਸਨ। ਸੰਤ ਨੇ ਇਸ਼ਾਰਾ ਕਰਦਿਆਂ ਕਿਹਾ, "ਇਹੀ ਹੈ ਤੁਹਾਡੇ ਰਾਜ ਦਾ ਸਭ ਤੋਂ ਵੱਡਾ ਰਾਜਾ।" ਰਾਜਾ ਚੌਂਕ ਗਏ ਅਤੇ ਗੁੱਸੇ ਨਾਲ ਬੋਲੇ, "ਇਹ ਮਜ਼ਾਕ ਹੈ ਕਿ ਇਹ ਗਰੀਬ ਕਿਸਾਨ ਮੇਰੇ ਤੋਂ ਵੱਡਾ ਰਾਜਾ ਕਿਵੇਂ ਹੋ ਸਕਦਾ ਹੈ?" ਸੰਤ ਨੇ ਸ਼ਾਂਤ ਸੁਰ ਵਿੱਚ ਉੱਤਰ ਦਿੱਤਾ, "ਸੱਚਾ ਰਾਜਾ ਉਹ ਹੁੰਦਾ ਹੈ ਜੋ ਨਿਸਵਾਰਥ ਭਾਵਨਾ ਨਾਲ ਦੂਜਿਆਂ ਦਾ ਜੀਵਨ ਸੰਵਾਰਦਾ ਹੈ। ਇਹ ਕਿਸਾਨ ਹਰ ਰੋਜ਼ ਮਿਹਨਤ ਕਰਦਾ ਹੈ, ਆਪਣੇ ਪਰਿਵਾਰ ਅਤੇ ਪੂਰੇ ਪਿੰਡ ਦਾ ਢਿੱਡ ਭਰਦਾ ਹੈ। ਉਸ ਦੀ ਮਿਹਨਤ ਨਾਲ ਹੀ ਮਨੁੱਖ, ਪਸ਼ੂ, ਪੰਛੀ ਸਭ ਜੀਵਿਤ ਰਹਿੰਦੇ ਹਨ। ਉਹ ਕਿਸੇ ਤੇ ਰਾਜ ਨਹੀਂ ਕਰਦਾ, ਫਿਰ ਵੀ ਉਸ ਦੀ ਮਿਹਨਤ ਨਾਲ ਹੀ ਸਮੁੱਚੇ ਸੰਸਾਰ ਦਾ ਵਜੂਦ ਬਣਿਆ ਹੋਇਆ ਹੈ। ਸਿੰਘਾਸਨ ਤੇ ਬੈਠਣ ਵਾਲਾ ਰਾਜਾ ਨਹੀਂ, ਸਗੋਂ ਧਰਤੀ ਵਾਹ ਕੇ ਸਭ ਨੂੰ ਅੰਨ ਦੇਣ ਵਾਲਾ ਹੀ ਅਸਲੀ ਰਾਜਾ ਹੁੰਦਾ ਹੈ।"
ਰਾਜੇ ਦੀਆਂ ਅੱਖਾਂ ਝੁਕ ਗਈਆਂ, ਹੰਕਾਰ ਚੂਰ-ਚੂਰ ਹੋ ਗਿਆ। ਉਹਨਾਂ ਨੇ ਸੰਤ ਦੇ ਚਰਨਾਂ ਵਿੱਚ ਝੁੱਕ ਕੇ ਕਿਹਾ, ਅੱਜ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਅਸਲੀ ਮਹਾਨਤਾ ਸੇਵਾ ਅਤੇ ਨਿਮਰਤਾ ਵਿੱਚ ਹੈ, ਨਾ ਕਿ ਹੰਕਾਰ ਵਿੱਚ। ਬਾਅਦ ਵਿੱਚ ਇਹ ਰਹੱਸ ਸਾਹਮਣੇ ਆਇਆ ਕਿ ਦਰਅਸਲ ਮੰਤਰੀ ਨੇ ਹੀ ਉਸ ਸੰਤ ਨੂੰ ਬੁਲਾਇਆ ਸੀ ਤਾਂ ਕਿ ਰਾਜੇ ਦਾ ਹੰਕਾਰ ਟੁੱਟ ਸਕੇ ਅਤੇ ਉਹਨਾਂ ਦਾ ਪਤਨ ਨਾ ਹੋਵੇ। ਉਸ ਦਿਨ ਤੋਂ ਬਾਅਦ ਅਜੇ ਪ੍ਰਤਾਪ ਨੇ ਆਪਣਾ ਘਮੰਡ ਤਿਆਗ ਦਿੱਤਾ ਅਤੇ ਪਰਜਾ ਦੀ ਸੇਵਾ ਵਿੱਚ ਸਮਰਪਿਤ ਹੋ ਗਏ।